ਜਦੋਂ ਮਤਲਬ ਮੈਂ ਲੈਣ ਜਾਂਦਾ ਸੀ ਡਿਊਟੀ ਤੋਂ, ਛੱਡਣ ਜਾਂਦਾ ਸੀ ਆਉਂਦਿਆਂ, ਹਾਂ, ਛੱਡਣ ਜਾਂਦਾ ਸੀ ਕਿ ਠੰਡ ਬੜੀ, ਮੈਂ ਕਿਹਾ ਪਾਪਾ ਨਹੀਂ ਜਾਣਾ ਉੱਦਾਂ, ਵੀ ਮੈਂ ਛੱਡ ਕੇ ਆਉਂਦਾ, ਕੋਈ ਗੱਲ ਨਹੀਂ।
ਰੋਜ਼ Amritsar ਲੈਣ?
ਕਹਿੰਦੇ ਚੱਲ ਠੀਕ ਆ, ਮੈਂ ਛੱਡ ਕੇ ਆਉਣਾ। ਗੱਡੀ ਵੀ ਨਹੀਂ ਚਲਾਉਣ ਦੇਣੀ। ਮੈਂ ਕਿਹਾ ਧੁੰਦ ਬੜੀ ਪੈਂਦੀ ਆ, ਮੈਂ ਕਿਤੇ ਵੱਜ ਜੂਗੀ। ਅਤੇ ਉਹ ਗੱਲਾਂ ਕਰਦੇ ਨਾ, ਅੱਜ ਮੈਂ ਉੱਥੇ ਗਿਆ, ਅੱਜ ਉੱਥੇ ਗਿਆ, ਅੱਜ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ। ਸਾਰਾ ਗੱਲਾਂ ਕਰਦੇ ਹੁੰਦੇ ਹਾਂ, ਸਾਡੇ ਰਾਹ 'ਚ ਹੀ ਜਾਂਦਿਆਂ ਵੀ ਕਰਦੇ ਹੁੰਦੇ ਹਾਂ ਵੀ ਅੱਜ ਆਹ ਕੰਮ ਹੈ, ਸਾਨੂੰ ਅੱਜ ਇੱਥੇ ਜਾਣਾ ਅਸੀਂ। ਸਾਰਾ ਇਹੀ ਗੱਲਾਂ ਕਰਦੇ ਹੁੰਦੇ ਹਾਂ ਅਸੀਂ।
ਉੱਦਾਂ ਤੁਹਾਡੇ ਭਵਿੱਖ ਨੂੰ ਲੈ ਕੇ ਕਿੰਨੇ ਕੁ ਚਿੰਤਿਤ ਸੀ, ਕੀ ਕਹਿਣਾ ਕਰਦੇ?
ਇਹੋ ਹੀ ਉਹਨਾਂ ਨੂੰ ਮਤਲਬ ਵੀ ਮੈਂ ਫੋਰਨ ਚੱਲ ਜਾਂ, ਅਤੇ ਉਹਨਾਂ ਦਾ ਇਹ ਪਲਾਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਛ ਹੋਇਆ ਵੀ ਅਸੀਂ ਵੀ ਨਾਲ ਸਾਰੇ ਚੱਲ ਜਾਈਏ। ਅਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ, ਫਿਰ ਮੈਂ ਛੱਡ ਦੇਣੀ। ਇਹੀ ਉਹਨਾਂ ਦਾ ਪਲਾਨ।
ਜਦੋਂ ਇਹ ਖਬਰ ਆਉਂਦੀ ਤੁਹਾਨੂੰ, ਫਿਰ ਤੁਸੀਂ ਕਿੱਥੇ ਸੀ ਔਰ ਕੀ ਗੱਲ ਹੋਈ?
ਮਤਲਬ ਮੈਂ ਰੋਟੀ ਦੇਣ ਜਾਣ ਡਿਆ ਸੀ ਉਹਨਾਂ ਨੂੰ, ਮਤਲਬ ਦੁਪਹਿਰ ਵਾਲੀ, ਅਤੇ ਮੈਂ ਉੱਥੇ ਮਤਲਬ ਚੌਂਕੀ ਦੇ ਲਾਗੇ ਹੀ ਪਹੁੰਚਿਆ ਸੀ ਅਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਅਤੇ ਹੋਸਪਿਟਲ ਦਾਖਲ ਆ। ਫਿਰ ਮੈਂ ਉੱਥੇ ਸਿੱਧਾ ਹੋਸਪਿਟਲ ਚਲ ਗਿਆ ਅਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੇ ਨਹੀਂ ਇਸ ਦੁਨੀਆ ਵਿੱਚ।
ਅੱਜ ਪਿਤਾ ਦਾ ਸਾਇਆ ਸਿਰ ਤੇ ਆਪਣੇ ਪਰ ਆਪਣੇ ਪਰਿਵਾਰ ਦੇ ਭਵਿੱਖ ਬਾਰੇ ਕਿੱਦਾਂ ਸੋਚ?
ਹਾਲੇ ਤਾਂ ਕੁਛ ਨਹੀਂ ਸੋਚਦਾ ਇਸ ਬਾਰੇ।
ਮੇਰੇ ਵਿਆਹ ਤੋਂ ਪਹਿਲਾਂ ਦੇ ਹੀ ਦੂਰ ਕਰਦੇ, ਮੇਰੇ 27 ਸਾਲ ਵਿਆਹ ਨੂੰ ਮੈਰਿਜ ਆ ਹੋਏ ਲੱਗਾ ਹੁਣ।
ਸਾਡੀ ਥੋੜ੍ਹੇ ਦਿਨ ਪਹਿਲੇ।
ਕੱਲ੍ਹ ਜਦੋਂ ਹਾਦਸਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਖਬਰ ਮਿਲੀ ਔਰ ਜਾਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਗਏ ਤੁਹਾਡਾ ਪਰਿਵਾਰਕ ਜਿਹੜੀ ਗੱਲ?
ਪਰਿਵਾਰਕ ਗੱਲਾਂ ਇਹ ਹੋਈ ਵੀ ਸਵੇਰੇ ਉੱਠੇ, ਪਾਣੀ ਪੀਤਾ, ਰੋਟੀ ਪਾਣੀ, ਚਾਹ ਪਾਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ। ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ, ਅਸੀਂ ਚੱਲ ਗਏ ਬਾਅਦ ਵਿੱਚ। ਵੀ ਕਹਿੰਦੇ ਮੇਰਾ ਖਾਣਾ ਲੈ ਕੇ ਆ ਜਿਓ, ਅਸੀਂ ਲੈ ਗਏ। ਹੋਰ ਕੋਈ ਗੱਲ ਨਹੀਂ ਕੀਤੀ।
ਫਿਊਚਰ ਪਲੈਨਿੰਗ ਕੀ ਸੀ, ਜਿਹੜਾ ਘਰ ਬਹਿ ਕੇ ਕੋਈ ਸੁਪਨੇ ਸਜਾਏ ਸੀ ਜਾਂ ਕੀ ਸੀ?
ਬੱਚਿਆਂ ਦੇ ਹੀ ਵੀ ਚਲੋ ਗੁੜੀਆ ਤੇ ਬਾਹਰ ਹੀ ਆ, ਆਪਣੀ ਜਗ੍ਹਾ, ਬੱਚਾ ਹੀ ਆ। ਇਹਦਾ ਹੀ ਸੋਚਦੇ ਸੀ ਵੀ ਚੱਲ ਇਹ ਵੀ ਬਾਹਰ ਚੱਲ ਜੇ, ਫਿਰ ਅਸੀਂ ਵੀ ਚੱਲ ਜਾਣਾ ਸੀ।
ਹੁਣ ਅੱਜ ਜਦੋਂ ਪਿਤਾ ਨਹੀਂ ਰਹੇ ਸੀ, ਕਿੱਦਾਂ ਦੇਖਦੇ ਹੋ ਬੱਚੇ ਦਾ ਭਵਿੱਖ?
ਧੁੰਦਲਾ ਹੀ ਆ ਭਵਿੱਖ, ਕਾਹਦਾ ਭਵਿੱਖ, ਹੁਣ ਤੇ ਇਹਦੇ ਬਿਨਾਂ ਕੁਛ ਦਿਖਦਾ ਹੀ ਨਹੀਂ।
ਪਿਤਾ ਔਰ ਪੁੱਤਰ ਜਦੋਂ ਆਪਸ 'ਚ ਬੈਠਦੇ ਸੀ, ਕੀ ਗੱਲਾਂ ਕਰਦੇ?
ਮੇਰਾ ਨਾਂ ਰਜਿੰਦਰ ਸਿੰਘ ਖਾਲਸਾ ਜੀ।
ਹਾਂ।
ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ, ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜ਼ਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲਓ ਵਿਚਰਦੇ ਹੈਗੇ, ਬਹੁਤਾ ਅਸੀਂ ਵਿਚਰਦੇ ਹਾਂ। ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਾਤ ਰੱਖਦੇ ਸੀਗੇ।
ਪਰਿਵਾਰ 'ਚ
ਪਰਿਵਾਰ 'ਚ ਇੱਕ ਉਹਦੀ ਬੇਟੀ ਹੈ, ਇੱਕ ਬੇਟਾ ਵਾ ਅਤੇ ਇੱਕ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੀ।
ਹੋਰ ਕਮਾਈ ਦਾ ਸਾਧਨ ਕੀ ਹੈ?
ਅਤੇ ਨਹੀਂ, ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ, ਸਿਰਫ ਨੌਕਰੀ ਸੀਗੀ ਅਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ।
ਕੀ ਕਹਿਣਾ ਚਾਹੋਗੇ ਸਰਕਾਰ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ, ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ, ਉਹਨੇ ਸ਼ਹਾਦਤ ਦਾ ਜਾਮ ਪੀਤਾ ਵਾ, ਅਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਅਤੇ ਤਾਂ ਜੋ, ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ, ਅਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ। ਉਹ ਆਮ ਜਿੱਦਾਂ ਅਸੀਂ ਹਾਂ, ਅਸੀਂ ਗੁਰਸਿੱਖ ਹਾਂ, ਅਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ, ਸਾਰਾ ਉਹਨਾਂ ਦਾ ਗੁਰਸਿੱਖਾਂ ਵਾਂਗਰਾ ਸੀਗਾ ਸਿਸਟਮ ਜੀ।